ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੰਡਵਾਲੇ ਦੇ ਵਿੱਚ। ਮੰਡਵਾਲਾ ਪਿੰਡ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ ਇਹ। ਤੇ ਜਦੋਂ ਤੁਸੀਂ ਚੰਦਬਾਜੇ ਵਾਲਾ ਪੁਲ ਉਤਰੋਗੇ ਮਿੱਤਰੋ, ਪੁਲ ਉਤਰਨ ਤੋਂ ਬਾਅਦ ਤੁਹਾਨੂੰ ਹਾਈਵੇ ਦੇ ਉੱਤੇ ਚਰਸਤਾ ਮਿਲੂਗਾ। ਇੱਕ ਮਿਸ਼ਰੀ ਵਾਲੇ ਨੂੰ ਸੜਕ ਜਾਂਦੀ ਆ ਤੇ ਇੱਕ ਮੰਡ ਵਾਲੇ ਨੂੰ ਸੜਕ ਆਉਂਦੀ ਆ। ਪੰਪ ਵਾਲੀ ਸਾਈਡ, ਜਿਸ ਸਾਈਡ ਰਿਲਾਇੰਸ ਜੀਓ ਦਾ ਪੰਪ ਆ, ਉਸੇ ਸਾਈਡ ਨੂੰ ਮੁੜ ਕੇ ਤੁਸੀਂ ਅੱਗੇ ਮਿਲ ਜੂਗੀ ਤੁਹਾਨੂੰ ਮਿੱਤਰੋ ਕੱਸੀ, ਤੇ ਕੱਸੀ ਦੇ ਨਾਲ ਬਿਲਕੁਲ ਮੁੜ ਕੇ ਵੀਰ ਹੁਣਿਆਂ ਦਾ ਬਾਹਰ ਖੇਤਾਂ ਦੇ ਵਿੱਚ ਘਰ ਆ। ਲੈ ਵੀ ਮਿੱਤਰੋ, ਜਿਹੜੇ ਤੋਕੜਾ ਗੱਬਣਾ ਮਈਆਂ ਭਾਲਦੇ ਫਿਰਦੇ ਆ, ਚੱਕੋ ਖਜ਼ਾਨਾ ਤੋਕੜਾ ਗੱਬਣਾ ਦਾ ਭਾਅ ਵੀ ਤੁਹਾਡੇ ਲੈਣ ਵਾਲੇ। ਆਓ ਕਰਦੇ ਗੱਲਬਾਤ, ਮੈਂ ਸਾਰੀ ਜਾਣਕਾਰੀ ਆਪ ਹੀ ਦਿੰਦਾ ਤੁਹਾਨੂੰ। ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਮਿੱਤਰੋ, ਇਹ ਕੱਲੀ ਖਾਲੀ ਆ, ਬਾਕੀ ਸਾਰੀਆਂ ਤਿੰਨ ਮਈਆਂ ਜਿਹੜੀਆਂ ਗੱਬਣਾ, ਇਹਦੇ ਥੱਲੇ ਦੁੱਧ ਧੁਰਦੀ ਬਈ। ਬਹੁਤ ਸੋਹਣੀ ਸਿੰਗਾ ਸੁੰਗਾ ਤੋਂ ਝੋਟੀ, ਬੜੀ ਸੁਨੱਖਾ ਪਾਣਾ ਝੋਟੀ ਦੇ ਵਿੱਚ, ਬਾਡੀ ਬਣਤਰ ਦੀ ਬਹੁਤ ਚੰਗੀ ਆ, ਸੀਲ ਠੰਡੀ ਆ, ਦੋਵੇਂ ਟਾਈਮ ਮਿਲਦੀ ਆ। ਦੁੱਧ ਅੱਠ ਕਿਲੋ ਆ, ਪਰ ਤੁਸੀਂ ਸੱਤ ਕਿਲੋ ਮੰਨ ਕੇ ਖਰੀਦਣੀ ਆ, ਕਿਉਂਕਿ ਮਾਲਕਾਂ ਦੇ ਵੱਲੋਂ ਇਹ ਗੱਲ ਪਹਿਲਾਂ ਕਹੀ ਗਈ ਆ ਵੀ ਆਪਾਂ ਕਿਲੋ ਘੱਟ ਦੱਸ ਕੇ ਵੀਡੀਓ ਪਾਉਣੀ ਆ, ਤਾਂ ਕਿ ਅਗਲਾ ਦੂਰੋਂ ਆਵੇ ਤਾਂ ਅਗਲੇ ਦਾ ਮਨ ਖੁਸ਼ ਹੋਵੇ। ਜੇ ਸੱਤ ਕਿਹਾ ਤੇ ਜਦੋਂ ਅੱਠ ਨਿਕਲੇ ਤਾਂ ਅਗਲਾ ਇਹ ਦਿਲ ਨੂੰ ਕਵੇ ਵਾਕਿਆ ਚੀਜ਼ ਦੱਸੀ ਆ ਬਾਈ ਉਹਨਾਂ ਨੇ। ਹੁਣ ਆਹ ਝੋਟੀ ਹੈ ਮਿੱਤਰੋ, ਪੂਰਾ ਸੁਨੱਖਾ ਪਾਣਾ, ਨਾਲੇ ਤਾਂ ਤੁਹਾਡੇ ਘਰੇ ਦੁੱਧ ਦੇਈ ਜਾਊਗੀ, ਖਰਚਾ ਕੱਢੀ ਜਾਊਗੀ, ਨਾਲੇ ਗਾਂ ਜੇ ਟਿਕਾਣੇ ਤੇ ਕਿਤੇ ਪ੍ਰਮਾਤਮਾ ਨੇ ਤਿਆਰ ਕਰਤੀ ਤਾਂ ਦੋ ਰੁਪਈਏ ਵੀ ਰਲਾ ਜੂਗੀ, ਕਿਉਂਕਿ ਸੁਨੱਖਾਪਣ ਝੋਟੀ ਦੇ ਵਿੱਚ ਬਹੁਤ ਆ ਮਿੱਤਰੋ। ਤੁਸੀਂ ਸੱਤ ਮੰਨ ਕੇ ਲਿਆ ਜੇ, ਪੈਂਹਠ ਹਜ਼ਾਰ ਰੁਪਈਆ ਇਸ ਝੋਟੀ ਦੀ ਕੀਮਤ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਲੈ ਵੀ ਪੁੱਤ, ਸਿੰਗ ਇੱਕ ਵਾਰੀ ਫਿਰ ਦਿਖਾ ਦੇ ਨੇੜ ਤੋਂ, ਸਿੰਗਾਂ ਦੀ ਬਣਤਰ ਬਹੁਤ ਸੋਹਣੀ ਹੈ, ਵੇਖੋ ਬੜਾ ਜਮਾਂ ਸੋਹਣਾ ਸੁਨੱਖਾ ਸਿੰਗ ਆ। ਆਹ ਦੋ ਨੰਬਰ ਤੇ ਮੈਂ ਆ ਜਿਹੜੀ ਮਿੱਤਰੋ, ਇਹ ਹੈਗੀ ਆ ਗੱਬਣ ਪੰਜਾਂ ਮਹੀਨਿਆਂ ਦੀ, ਛੇ ਮਹੀਨਿਆਂ ਦੀ ਗੱਬਣ ਆ ਮਿੱਤਰੋ, ਤੇ ਪੰਜ ਕਿਲੋ ਦੁੱਧ ਆ ਇਹਦੇ ਥੱਲੇ, ਕਰਮਾਂ ਵਾਲੀ ਦੇ ਥੱਲੇ ਦੋਵੇਂ ਟਾਈਮ ਹੀ ਇਹ ਮਿਲਦੀ ਆ। ਇਹਦਾ ਰੇਟ ਆ ਜਿਹੜਾ ਹੈਗਾ ਪੈਂਹਠ ਹਜ਼ਾਰ ਰੁਪਈਆ ਮਿੱਤਰੋ, ਤੇ ਇਹ ਚੈੱਕ ਪਾਸ ਆ, ਤੁਸੀਂ ਆਪਦੀ ਕਰਵਾ ਕੇ ਜਾ ਸਕਦੇ। ਛੇ ਮਹੀਨਿਆਂ ਦੀ ਗੱਬਣ ਹੈ ਕਰਮਾਂ ਵਾਲੀ ਮਿੱਤਰੋ। ਦੇਖੋ ਕਿਰਾਂ ਦੀ ਮੈਂ ਖੁੱਲੀ ਡੁੱਲੀ ਬਾਡੀ ਬਣਤਰ ਦੀ, ਇਹਦਾ ਵੀ ਪੈਂਹਠ ਹਜ਼ਾਰ ਰੁਪਈਆ ਰੇਟ ਆ, ਵਿੱਚੋਂ ਮਾਣ ਹੋ ਜਾਊਗਾ, ਤਾਣ ਨਹੀਂ ਹੋਣਾ ਮਿੱਤਰੋ, ਕਿਉਂਕਿ ਰੇਟ ਜਿਹੜੇ ਉਹ ਦੇਣ ਤੇ ਲੈਣ ਵਾਲੇ ਕੀਤੇ ਆ, ਵੀ ਨੇੜੇ ਜੇ ਗੱਲ ਕੀਤੀ ਹੋਈ ਆ, ਕੋਈ ਬਾਹਲਾ ਓਹਲਾ ਨਹੀਂ ਰੱਖਿਆ ਹੋਇਆ ਇਹਨਾਂ ਵਿੱਚ। ਇਹ ਦੋ ਨੰਬਰ ਤੇ ਮੈਂ ਆ ਜਿਹੜੀ, ਲੈ ਪੁੱਤ ਦਾ ਥਣ ਲੇਵਾ ਦਿਖਾ ਦੀ ਕਿਰਾਂ ਦੀ ਨਜ਼ਦੀਕ ਤੋਂ, ਥੱਲੋਂ ਸਾਫ ਸੁਥਰੀ ਆ ਮੈਂ, ਲਿਬਾਸ ਲਬੂਸ ਦੀ ਖੁੱਲੀ ਡੁੱਲੀ ਮੈਂ ਆ ਮਿੱਤਰੋ। ਲੈ ਵੀ ਹੁਣ ਆ ਜਾਓ ਤਿੰਨ ਨੰਬਰ ਤੇ, ਵੀ ਜਿਹੜੇ ਕਈ ਤਾਂ ਇਸ ਮੈਂ ਨੂੰ ਮਾੜਾ ਕਹਿੰਦੇ ਆ ਤੇ ਕਈ ਚੰਗਾ ਕਹਿੰਦੇ ਆ, ਉਹ ਅੱਡੋ ਅੱਡੀ ਆਪਦੀ ਆਪਦੀ ਵਿਚਾਰ ਆ। ਬਾਕੀ ਬਈ ਇਹ ਹੈਗੀ ਆ ਢਾਕ ਤਲਵਾਰੀ, ਨੀਲੀ ਰਾਵੀ ਦੇ ਵਿੱਚ ਪੈਂਦੀ ਆ। ਇਹਦੇ ਥੱਲੇ ਵੀ ਪੰਜ ਕਿਲੋ ਦੁੱਧ ਹੀ ਆ ਨਾ ਭੈਣੇ, ਪੰਜ ਕਿਲੋ ਹੀ ਦੁੱਧ ਆ ਇਹਦੇ ਥੱਲੇ, ਤੇ ਇਹ ਤਿੰਨਾਂ ਮਹੀਨਿਆਂ ਦੀ ਗੱਭਣ ਆ, ਸਾਢੇ ਤਿੰਨ
ਨਹੀਂ ਨਹੀਂ, ਇਹ ਹੈਗੀ ਬਾਈ ਪੰਜ ਚਾਰਾਂ ਦੀ।
ਚਾਰਾਂ ਮਹੀਨਿਆਂ ਦੀ, ਸਾਢੇ ਮਤਲਬ ਚਾਰਾਂ ਸਾਢੇ ਚਾਰਾਂ ਦੀ ਕਹਿ ਦਈਏ ਨਾ ਭੈਣੇ, ਸਾਢੇ ਚਾਰਾਂ ਮਹੀਨਿਆਂ ਦੀ ਇਹ ਗੱਭਣ ਆ ਮਿੱਤਰੋ, ਚੈੱਕ ਪਾਸ ਆ ਇਹ ਵੀ ਕਰਮਾਂ ਵਾਲੀ। ਇਹਦਾ ਰੇਟ ਬਿਲਕੁਲ ਵਾਜਬ ਆ, ਜਿੰਨਾ ਭਰਾਵਾਂ ਨੇ ਘੱਟ ਪੈਸੇ ਲਾਉਣੇ ਉਹਨਾਂ ਲਈ ਤੋਕੜ ਗੱਭਣ ਆ ਗਈ, ਵੀ ਕਈ ਭਰਾ ਬਾਹਲੇ ਪੈਸੇ ਨਹੀਂ ਲਾ ਸਕਦੇ। ਇਹਦਾ ਪੰਜਾਹ ਹਜ਼ਾਰ ਰੁਪਈਆ ਸਿਰਫ ਰੇਟ ਆ ਬਾਈ, ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਢਾਕ ਤਲਵਾਰੀ ਆ, ਦੇਖ ਸਕਦੇ ਪੰਜ ਕਿਲੋ ਦੁੱਧ ਇਹਦੇ ਥੱਲੇ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ।
ਇੱਕ ਹੈ ਨੀਲੀ ਰਾਵੀ, ਉੱਤੋਂ ਹੈ ਢਾਕ ਤਲਵਾਰੀ, ਫਿਰ ਹੈ ਰੇਟ ਪੰਜਾਹ ਹਜ਼ਾਰ। ਮੈਂ ਭਾਵਾਂ ਦੀ ਛੋਟੀ ਆ ਪਰ ਗੁਣ ਵਾਲੇ ਆ ਗਏ ਇਹਦੇ ਵਿੱਚ। ਕਹਿੰਦੇ ਹੁੰਦੇ ਨਾ ਮਿੱਤਰੋ ਵੀ ਘੱਟ ਖਰਚੇ ਦੇ ਵਿੱਚ ਦਮ ਜ਼ਿਆਦਾ ਆ। ਮੈਂ ਲਿਆ ਵੀ ਮਿੱਤਰਾ, ਬਾਹਲੀ ਚੰਗੀ ਮੈਂ ਆ, ਬਾਡੀ ਬੁੱਡੀ ਦੀ ਖੁੱਲੀ ਡੁੱਲੀ। ਇਹ ਹੈਗੀ ਆ ਗੱਭਣ ਸਾਢੇ ਤਿੰਨਾਂ ਮਹੀਨਿਆਂ ਦੀ ਮਿੱਤਰੋ। ਇਹਦੇ ਥੱਲੇ ਵੀ ਪੰਜ ਕਿਲੋ ਦੁੱਧ, ਛੇ ਕਿਲੋ ਹੈਗਾ ਕਰਮ ਵਾਲੀ ਦੇ ਥੱਲੇ, ਪੰਜ ਹੀ ਰੱਖਿਆ ਜੇ ਤੁਸੀਂ। ਚੈੱਕ ਪਾਸ ਆ ਇਹ। ਇਹਦਾ ਰੇਟ ਹੈਗਾ ਜਿਹੜਾ ਪੈਂਹਠ ਹਜ਼ਾਰ ਰੁਪਈਆ। ਵੀਰੇ ਸੂਆ ਦਾ ਚੌਥਾ ਹੋ ਗਿਆ ਨਾ ਬਾਈ?
ਨਹੀਂ, ਤੀਜੇ ਸੂਏ ਬਾਈ।
ਤੀਜੇ ਸੂਏ, ਤੀਜੇ ਸੂਏ ਲਈ ਇਹ ਗੱਭਣ ਆ ਕਰਮ ਵਾਲੀ। ਲੈ ਪੁੱਤ ਤੋਰ ਦੀ ਮਾੜੀ ਜੀ ਨੂੰ, ਇੱਧਰ ਦੀ ਕੱਢ ਵੀਰੇ, ਉੱਧਰ ਦੀ ਚੱਲ। ਹੂੰ ਦੇਖ ਲਓ ਮਿੱਤਰੋ ਕੇਰਾਂ ਦੀ ਕਰਮ ਵਾਲੀ ਤੁਸੀਂ। ਹੂੰ ਨਹੀਂ ਠੀਕ ਹੈ ਵੀਰੇ, ਲਿਆ ਵੱਡੇ ਬਾਈ, ਓਕੇ। ਵਜਨ ਵਾਲੀਆਂ ਮਈਆਂ, ਜਾਨ ਵਾਲੀਆਂ ਮਈਆਂ, ਲਹੂ ਪਾਣੀ ਵਾਲੀਆਂ ਮਈਆਂ, ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਮੈਂ ਨੰਬਰ ਤੁਹਾਨੂੰ ਦੱਸ ਦਿੰਦਾ ਕਰਾਂ ਦੀ, ਉਸ ਨੰਬਰ ਤੇ ਤੁਸੀਂ ਵੀਰੇ ਦੇ ਨਾਲ ਮਿੱਤਰੋ ਕਰ ਲਿਆ ਜੇ ਗੱਲਬਾਤ, ਕਿਉਂਕਿ ਜੇ ਤੁਸੀਂ ਫੋਨ ਲਾਉਣਾ ਵਾ ਤੇ ਉਹ ਨੰਬਰ ਹੈਗਾ ਵਾ ਬਾਈ ਦਾ ਮਿੱਤਰੋ ਚੁਰਾਨਵੇਂ ਛੇ ਸੌ ਛਪੰਜਾ ਜ਼ੀਰੋ ਨੜਿਨਵੇਂ ਚਾਲੀ, ਚੁਰਾਨਵੇਂ ਛੇ ਸੌ ਛਪੰਜਾ ਜ਼ੀਰੋ ਨੜਿਨਵੇਂ ਚਾਲੀ, ਚੁਰਾਨਵੇਂ ਛੇ ਸੌ ਛਪੰਜਾ ਜ਼ੀਰੋ ਨੜਿਨਵੇਂ ਚਾਲੀ ਬਾਈ ਦਾ ਨੰਬਰ ਆ। ਪਿੰਡ ਮੰਡ ਵਾਲਾ ਵਾ, ਜ਼ਿਲ੍ਹਾ ਫਰੀਦਕੋਟ ਆ। ਤਿੰਨ ਤੋਕੜਾ ਗੱਬਣਾ ਚੈੱਕ ਪਾਸ ਮੱਝਾਂ ਵਾ, ਇੱਕ ਕੱਲੀ ਤੋਕੜਾ, ਝੋਟੀਆਂ ਕਮਾਲ ਆ।
ਲਓ ਵੀ ਸੱਜਣੋ, ਬਾਈ ਕੋਲੇ ਇੱਕ ਜਨਰੇਟਰ ਵੀ ਆ। ਬਾਈ, ਕੀ ਡਿਟੇਲ ਹੈ ਇਹਦੀ?
ਇਹ ਸੱਤ ਕਰਤਾਰ ਵਾਲਿਆਂ ਦਾ ਬਣਿਆ, ਵੀਹ ਦੀ ਮੋਟਰ ਚਲਾਉਂਦਾ ਜੀ।
ਠੀਕ ਆ, ਵੀਹ ਦੀ ਮੋਟਰ ਚਲਾਉਂਦਾ ਵਾ। ਤੇ ਰੇਟ ਇਹਦਾ ਕੀ ਰਹੂਗਾ ਵੀਰੇ?
ਰੇਟ ਇਹਦਾ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਵੀਰੇ?
ਮਾਨਤਾ ਨੂੰ
ਠੀਕ ਹੈ ਬਾਈ। ਲਓ ਵੀ ਸੱਜਣੋ, ਕੰਡੀਸ਼ਨ ਬਹੁਤ ਸਾਫ਼ ਸੁਥਰੀ ਆ। ਜਿਹੜੇ ਵੀਰ ਨੂੰ ਜਨਰੇਟਰ ਚਾਹੀਦਾ ਮੋਟਰ ਚਲਾਉਣ ਵਾਸਤੇ, ਸੈਲਫ ਸਟਾਰਟ ਆ, ਕੰਡੀਸ਼ਨ ਬਹੁਤ ਵਧੀਆ ਪਈ ਆ, ਤੇ ਬਾਈ ਨਾਲ ਕਰ ਲਿਓ ਸੰਪਰਕ।
ਸੈਲਫ ਸਟਾਰਟ ਆ।
ਬਾਈ ਦਾ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਤੇ। ਧੰਨਵਾਦ।